Happy birthday to you, happy birthday to you. ਸੋ ਜੀ ਆਪਾਂ ਬੇਟੀ ਦਾ ਬਰਥਡੇ ਦਾ ਵੀਡੀਓ ਬਣਾ ਰਹੇ ਹਾਂ ਤੇ ਅੱਗੇ ਵੀ ਆਪਾਂ ਵੀਡੀਓ ਪਾਵਾਂਗੇ ਤੇ ਮੱਥਾ ਟੇਕਣ ਦੀ ਵੀ ਬਣਾਵਾਂਗੇ। ਤੇ ਆਪਾਂ ਕੇਕ ਕੱਟਣਾ ਸੀ, ਆਪਾਂ ਛੋਟਾ ਜਿਹਾ ਕੇਕ ਗੁੜੀਆ ਦਾ ਲਿਆਂਦਾ, ਬਾਹਲਾ ਵੱਡਾ ਨਹੀਂ ਲੈ ਕੇ ਆਵਾਂਗੇ। ਸੋ ਕੰਟੀਨਿਊ ਵੀਡੀਓ ਅਸੀਂ ਬਣਾਵਾਂਗੇ ਤੇ ਅਗਲੀ ਜਿਹੜੀ ਵੀਡੀਓ ਦਾ ਪ੍ਰੋਸੈਸ ਰਹੂਗਾ, ਉਹਦੇ ਵਿੱਚ ਆਪਾਂ ਤੁਹਾਨੂੰ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨਗੇ, ਸਾਰਾ ਕੁਝ ਦਿਖਾਵਾਂਗੇ।
Look at this.
ਲਓ ਜੀ, ਆਪਾਂ ਹੁਣ ਚੱਲੇ ਆਂ ਮੱਥਾ ਟੇਕਣ ਹਰਿਮੰਦਰ ਸਾਹਿਬ। ਆਪਾਂ ਰਾਤ ਨੂੰ ਮੱਥਾ ਟੇਕਿਆ ਸੀ। ਪਤਾ ਨਹੀਂ ਤੁਹਾਨੂੰ ਸੁਣ ਰਿਹਾ ਹੋਣਾ ਕਿ ਨਹੀਂ ਸੁਣ ਰਿਹਾ ਹੋਣਾ, ਰਸ਼ ਬਹੁਤ ਹੈ। ਰਾਤ ਨੂੰ ਮੱਥਾ ਟੇਕਣ ਦਾ ਕਾਰਨ ਇਹ ਹੈ ਵੀ ਇੱਕ ਤਾਂ ਠੰਡ ਹੋ ਗਈ ਤੇ ਇੱਕ ਰਸ਼ ਥੋੜਾ ਬਹੁਤ ਤਾਂ ਘਟ ਜਾਂਦਾ। ਹੁਣ ਤਾਂ ਰਸ਼ 24 ਘੰਟੇ ਹੀ ਰਹਿੰਦਾ ਇੱਥੇ, ਪਰ ਵੀ ਥੋੜਾ ਜਿਹਾ ਫਰਕ ਪੈ ਜਾਊਗਾ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਸ਼੍ਰੀ ਹਰਿਮੰਦਰ ਸਾਹਿਬ ਦੇ, ਗੁਰੂ ਘਰ ਦੇ। ਵਾਹਿਗੁਰੂ ਸੱਚੇ ਪਾਤਸ਼ਾਹ। ਆ ਦੇਖੋ, ਰਾਤ ਨੂੰ ਟੇਕਿਆ ਆਪਾਂ ਨੇ ਮੱਥਾ। ਰਾਤੀ ਅਸੀਂ ਮੱਥਾ ਟੇਕਣ ਗਏ ਸੀ ਜੀ, ਭੀੜ ਜ਼ਿਆਦਾ ਹੋਣ ਕਰਕੇ ਤੇ 12 ਵੱਜਣ ਵਾਲੇ ਹੋ ਗਏ ਸੀ। ਫਿਰ ਉਹਨਾਂ ਨੇ ਗੇਟ ਬੰਦ ਕਰਤਾ, ਕਹਿੰਦੇ ਵੀ 2 ਵਜੇ ਖੁੱਲੂ। ਫਿਰ ਅਸੀਂ ਲੰਗਰ ਛਕ ਕੇ ਆ ਕੇ ਸੌਂ ਗਏ ਸੀ। ਹੁਣ ਸੁਬਾਹ ਉੱਠੇ ਹਾਂ ਜੀ, ਮੀਂਹ ਪੈ ਰਿਹਾ। ਆਹ ਦੇਖੋ, ਮੀਂਹ ਪੈ ਰਿਹਾ। ਤਿਆਰ ਹੋਏ ਬੈਠੇ, ਹੁਣ ਮੱਥਾ ਟੇਕਣ ਦੀ ਤਿਆਰੀ ਹੈ ਜੀ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ ਜੀ, ਉਹਦਾ ਕਰਕੇ ਵਾਰ ਐਤਵਾਰ ਨੂੰ ਬਹੁਤ ਭੀੜ ਹੁੰਦੀ ਹੈ ਤੇ ਪ੍ਰੋਪਰ
ਮੱਥਾ ਟੇਕਣ ਦੀ ਪੂਰੀ ਤਿਆਰੀ ਹੈ ਤੇ ਮੀਂਹ ਪੂਰਾ ਫੁੱਲ ਪੈ ਰਿਹਾ ਬਾਹਰ।
ਮੀਂਹ ਪੂਰਾ ਪਈ ਜਾਂਦਾ ਜੀ, ਐਂ ਵੀ ਮਾੜਾ ਜਿਹਾ ਮੀਂਹ ਹਟ ਜੇ ਤਾਂ ਫਿਰ ਅਸੀਂ ਮੱਥਾ ਟੇਕ ਆਈਏ। ਤੇ ਮੱਥਾ ਟੇਕ ਕੇ ਫਿਰ ਅਸੀਂ ਚੱਲਣਾ ਵੀ ਹੈ, ਕਿਉਂਕਿ ਸ਼ਾਮ ਤੱਕ ਘਰ ਜਾਣਾ ਹੈਗਾ। ਗੁੜੀਆ ਨੇ ਰੱਖੜੀਆਂ ਬੰਨ੍ਹ ਕੇ ਵੀ ਜਾਣਾ ਹੈਗਾ, ਫਿਰ ਇਹਨੂੰ ਛੁੱਟੀ ਨਹੀਂ ਮਿਲਦੀ। ਫਿਰ ਇਹ ਕਹਿੰਦੀ ਵੀ ਮੈਂ ਹੁਣੀ ਆਈ ਆਪਦੀਆਂ ਰੱਖੜੀਆਂ ਵੀ ਬੰਨ੍ਹ ਜੂ ਮੰਮਾ, ਉਹ ਤੋਂ ਬਾਅਦ ਮੈਨੂੰ ਛੁੱਟੀ ਵਗੈਰਾ ਨਹੀਂ ਮਿਲੂਗੀ। ਤੇ ਕੋਸ਼ਿਸ਼ ਕਰਦੇ ਹਾਂ ਵੀ ਹੁਣ ਮੱਥਾ ਮੀਂਹ ਪੈਂਦੇ 'ਚ ਟੇਕੀਏ, ਕਿਉਂਕਿ ਮੱਥਾ ਤਾਂ ਟੇਕਣਾ ਹੀ ਆ। ਰਾਤ ਅਸੀਂ ਪਾਲਕੀ ਸਾਹਿਬ ਦੇ ਦਰਸ਼ਨ ਤਾਂ ਕਰ ਲਏ ਸੀ, ਪਰ ਮੱਥਾ ਸਾਡਾ ਨਹੀਂ ਟਿਕਿਆ ਭੀੜ ਹੋਣ ਕਰਕੇ। ਤੇ ਇਸ ਕਰਕੇ ਤੁਹਾਨੂੰ ਦੱਸਦੇ ਰਹਾਂਗੇ ਕਿਵੇਂ ਕੁਛ ਹੋਇਆ, ਕਿਵੇਂ ਸਾਡਾ ਮੱਥਾ ਟੇਕਿਆ, ਕਿਉਂਕਿ ਅਸੀਂ ਥੋੜ੍ਹਾ ਜਿਹਾ ਘਰੇ ਜਲਦੀ ਪਹੁੰਚਣਾ, ਇਹ ਵੀ ਸਾਡੀ ਥੋੜ੍ਹੀ ਜਿਹੀ ਮਜਬੂਰੀ ਆ। ਹਾਂਜੀ। ਲਓ ਜੀ, ਆਪਾਂ ਦਰਬਾਰ ਸਾਹਿਬ ਮੱਥਾ ਟੇਕਿਆ। ਮੀਂਹ ਬਹੁਤ ਜ਼ਿਆਦਾ ਸੀ, ਉਹ ਕੱਪੜੇ ਹੀ ਭਿੱਜ ਗਏ ਜਿਹੜੇ ਪਾਏ ਸੀ। ਤੇ ਹੁਣ ਚੱਲੇ ਹਾਂ ਜੀ ਅਸੀਂ ਵਾਪਸ। ਅਸੀਂ ਪਾਰਕਿੰਗ ਵੱਲ ਜਾ ਰਹੇ ਹਾਂ ਜੀ, ਬਸ ਗੱਡੀ 'ਚ ਬਹਿੰਦੇ ਹਾਂ, ਜਾ ਕੇ ਰਸਤੇ 'ਚ ਪੀਂਦੇ ਹਾਂ ਕੋਈ ਵਧੀਆ ਵਧੀਆ ਚਾਹ। ਬਹੁਤ ਵਧੀਆ
ਭੈਣ ਜੀ, ਬੱਬਲ ਬੜੀਆ ਮਸਾਲੇ ਲੈ ਜਾਓ।
ਬਹੁਤ ਵਧੀਆ ਮਨਾਇਆ ਜੀ ਅਸੀਂ ਗੁੜੀਆ ਦਾ ਜਨਮ ਦਿਨ ਅੰਮ੍ਰਿਤਸਰ ਸਾਹਿਬ ਆ ਕੇ, ਬਹੁਤ ਵਧੀਆ ਲੱਗਿਆ, ਕਿਉਂਕਿ ਪਰ ਵਾਹਿਗੁਰੂ ਦੇ ਦਰ ਤੇ ਆ ਕੇ ਤਾਂ ਸਭ ਕੁਝ ਹੀ ਵਧੀਆ ਲੱਗਦਾ ਜੀ। ਗੁਰੂ ਰਾਮਦਾਸ ਦੀ ਨਗਰੀ ਚ ਆ ਕੇ ਤਾਂ ਕਿਵੇਂ ਨਹੀਂ ਵਧੀਆ ਲੱਗੂ ਜੀ। ਤੇ ਅਸੀਂ ਹੁਣ ਜਾ ਰਹੇ ਹਾਂ ਵਾਪਸ, ਜਨਮ ਦਿਨ ਮਨਾ ਲਿਆ ਜੀ, ਹੁਣ ਸਾਡੀਆਂ ਵਾਪਸ ਤਿਆਰੀਆਂ ਤੇ ਦੇਖਦੇ ਹਾਂ ਕਿੱਥੇ ਕਿੱਥੇ ਖੜਦੇ ਜਾਵਾਂਗੇ ਜੀ। ਲਓ ਜੀ, ਅਸੀਂ ਚੱਲੇ ਅੰਮ੍ਰਿਤਸਰ ਸਾਹਿਬ ਤੋਂ ਵਾਪਸ। ਗੁੜੀਆ ਦਾ ਜਨਮ ਦਿਨ ਮਨਾ ਲਿਆ, ਵਧੀਆ ਮਨਾਇਆ, ਵਧੀਆ ਦਰਸ਼ਨ ਕੀਤੇ, ਬਹੁਤ ਸੋਹਣਾ ਅੰਮ੍ਰਿਤਸਰ ਸਾਹਿਬ ਆਪਾਂ ਇੰਜੋਏ ਕੀਤਾ, ਜੋ ਸਰਧਾ ਸੀ ਸੇਵਾ ਕੀਤੀ। ਬਸ ਜੀ, ਵਾਹਿਗੁਰੂ ਇਦਾਂ ਹੀ ਆਪਾਂ ਨੂੰ ਲਿਆਉਂਦਾ ਰਹੇ, ਖੁਸ਼ੀ ਦੇ ਦਿਹਾੜੇ ਆਪਾਂ ਮਨਾਉਂਦੇ ਰਹੀਏ। ਤੇ ਪਰਮਾਤਮਾ, ਮੈਂ ਕਹਿੰਦੀ ਹਾਂ, ਸਭ ਨੂੰ ਤੰਦਰੁਸਤੀ, ਤਰੱਕੀ ਬਖਸ਼ੇ, ਅਕਾਲ ਪੁਰਖ ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਦੇਣ। ਜਿਉਂ ਅੰਮ੍ਰਿਤਸਰੋਂ ਚੱਲੇ ਆਂ ਜੀ, ਇੱਥੇ ਪਤਾ ਨਹੀਂ ਇਹ ਕਿਹੜਾ ਪਿੰਡ ਆ ਜਾਂ ਕੀ ਆ, ਇਹ ਤਾਂ ਸਾਨੂੰ ਨਹੀਂ ਪਤਾ। ਦੀਪੂ ਹੋਰੇ ਆਪਦੀਆਂ ਨਿੱਕੀਆਂ ਨਿੱਕੀਆਂ ਵੀਡੀਓ ਬਣਾਉਣ ਲੱਗ ਗਏ ਤੇ ਮੈਂ ਸੋਚਿਆ, ਮੈਂ ਕਿਹਾ ਦੱਸ ਦਵਾਂ ਵੀ ਅਸੀਂ ਰੁਕੇ ਹੋਏ ਆਂ ਭਾਈ, ਨਿੰਬੂ ਦਾ ਜੂਸ ਪੀਤਾ ਇੱਥੋਂ ਲੈ ਕੇ। ਆਹ ਦੇਖੋ ਬਠਿੰਡਾ ਰੋਡ, ਆ ਗਈ ਅੰਮ੍ਰਿਤਸਰ ਰੋਡ। ਉਹ ਆਪਦੀਆਂ ਵੀਡੀਓ ਬਣਾਈ ਜਾਂਦੇ ਆ। ਕੁੱਲ ਮਿਲਾ ਕੇ ਸਾਡਾ ਜਿਹੜਾ ਅੰਮ੍ਰਿਤਸਰ ਦਾ ਜਾਣ ਦਾ ਟੂਰ ਸੀਗਾ ਜੀ, ਬਹੁਤ ਵਧੀਆ ਰਿਹਾ, ਕਿਉਂਕਿ ਗੁੜੀਆ ਦੀ ਆਪਦੀ ਤਮੰਨਾ ਸੀ ਵੀ ਮੈਂ ਹਰਿਮੰਦਰ ਸਾਹਿਬ ਆਪਦਾ ਜਨਮ ਦਿਨ ਮਨਾਉਂਗੀ, ਵੀ ਮੈਂ ਜੋ ਸ਼ਰਧਾ ਸੇਵਾ ਹੋਊ ਮੈਂ ਆਪਦੀ ਗੁਰੂ ਘਰ ਕਰੂੰਗੀ। ਤੇ ਮੈਂ ਤਾਂ ਕਹਿਣੀ ਐਵੇਂ ਮਨਾਉਣਾ ਚਾਹੀਦਾ। ਵੈਸੇ ਵੀ ਆਪਾਂ ਦੇਖ ਘਰੇ ਮਨਾਉਣੇ ਆ ਹਨਾ, ਕਿੰਨੇ ਕਿੰਨੇ ਪੈਸੇ ਲਾ ਦਿੰਨੇ ਆ ਹਨਾ, ਪਰ ਫਿਰ ਵੀ ਆਪਾਂ ਨੂੰ ਕੁਛ ਨਾ ਕੁਛ ਸੁਣਨ ਨੂੰ ਮਿਲ ਜਾਂਦਾ ਹਨਾ, ਵੀ ਇਹਨਾਂ ਨੇ ਐ ਨਹੀਂ ਕੀਤਾ, ਐ ਨਹੀਂ ਕੀਤਾ, ਐ ਕਰਿਆ, ਬਾਹ ਕਰਿਆ ਹਨਾ, ਸਭ ਕੁਛ ਸੁਣਨ ਨੂੰ ਮਿਲ ਜਾਂਦਾ।
ਇਹਨੇ ਵਧੀਆ ਆਪਦਾ ਸਰਦਾ ਗੁਰੂ ਘਰ ਚ ਪਾਇਆ ਜੀ, ਆਪਦਾ ਖਾ ਪੀ ਲਿਆ। ਅਸੀਂ ਆ ਬਸ ਪੰਜ ਚਾਰ ਜਣੇ ਬਸ ਜਨਮ ਦਿਨ ਮਨਾ ਲਿਆ। ਇਹਦਾ ਆਪਦਾ ਮੰਨਣਾ ਗੁੜੀਆ ਦਾ ਵੀ। ਮੰਮੀ ਕਹਿੰਦੀ ਵੀ ਕਿੰਨਾ ਮਰਜ਼ੀ ਜ਼ੋਰ ਲਾ ਕੇ ਆਪਾਂ ਜਨਮ ਦਿਨ ਮਨਾ ਲਈਏ। ਉਹ ਲੜੀ ਜਾਂਦੇ ਜੀ, ਵੀਡੀਓ 'ਚ ਨਾ ਜਾਣ। ਕਿੰਨਾ ਮਰਜ਼ੀ ਕਹਿੰਦੀ ਮੰਮੀ ਆਪਾਂ ਜ਼ੋਰ ਲਾ ਕੇ ਜਨਮ ਦਿਨ ਮਨਾ ਲਈਏ, ਕਹਿੰਦੀ ਫਿਰ ਵੀ ਕੋਈ ਲੋਕਾਂ ਨੇ ਕੋਈ ਨਾ ਕੋਈ ਕਮੀ ਕੱਢ ਦੇਣੀ ਹੁੰਦੀ ਆ ਤੇ ਲੋਕ ਕਹਿ ਦਿੰਦੇ ਹੁੰਦੇ ਆ ਵੀ ਤੁਸੀਂ ਐਂ ਨਹੀਂ ਕੀਤਾ, ਆਹ ਨਹੀਂ ਕਰਿਆ, ਆਹ ਨਹੀਂ ਖਵਾਇਆ, ਆਹ ਨਹੀਂ ਖਵਾਇਆ। ਕਹਿੰਦੀ ਮੰਮੀ ਸਾਰਾ ਕੁਝ ਕਰ ਕਰਾ ਕੇ ਵੀ ਲੋਕ ਕਹਿ ਦਿੰਦੇ ਆ ਵੀ ਵਧੀਆ ਨਹੀਂ ਸੀ ਪ੍ਰੋਗਰਾਮ ਜਾਂ ਕਿਵੇਂ ਸੀਗਾ, ਇਸ ਕਰਕੇ ਬਸ ਇਹਨੂੰ ਠੀਕ ਨਹੀਂ ਲੱਗਦਾ। ਇਹ ਵੈਸੇ ਵੀ ਮਤਲਬ ਇਹਦੀ ਆਪਦੀ ਸੋਚ ਹੈ ਗੁੜੀਆ ਦੀ ਵੀ ਇਹਨੂੰ ਸਿੰਪਲ ਰਹਿਣਾ, ਸਿੰਪਲ ਖਾਣਾ ਪੀਣਾ, ਸਿੰਪਲ ਚੀਜ਼ਾਂ ਇਹਨੂੰ ਜ਼ਿਆਦਾ ਪਸੰਦ ਆ ਥੋੜ੍ਹੀਆਂ ਜਿਹੀਆਂ, ਤੇ ਵੀ ਘੱਟ ਹਿੱਸਾ ਲੈ ਕੇ ਰਾਜੀ ਆ ਇਹਨਾਂ ਚੀਜ਼ਾਂ 'ਚ। ਬਸ ਹੁਣ ਤਾਂ ਜੀ ਆਪਾਂ ਸਿੱਧੇ ਘਰ ਹੀ ਪਹੁੰਚਾਂਗੇ 1.5-2 ਘੰਟਾ ਤੱਕ, ਡੇਢ ਹਨਾ ਦੀਪੂ, 1.5 ਕੁ ਘੰਟੇ ਤੱਕ ਤਾਂ ਆਪਾਂ ਘਰ ਪਹੁੰਚ ਜਾਂਗੇ ਹਨਾ।
ਹਾਂ।
ਆਹ ਦੇਖੋ ਜੀ, ਦੀਪੂ ਤਾਂ ਮਸਤੀ ਕਰੀ ਜਾਂਦਾ, ਵੀਡੀਓ ਬਣਾਈ ਜਾਂਦਾ ਆਪਦੀ।
ਅਸੀਂ ਤਾਂ ਮਸਤੀ ਕਰੀ ਜਾਂਦੇ ਹਾਂ, ਇੱਕ ਫਨੀ ਵੀਡੀਓ ਸ਼ੂਟ ਕਰਦੇ ਆ।
ਇਹ ਤਾਂ ਆਪਦੀ ਲੜਦੀ ਝਗੜਦੇ ਆਪਦੀ ਵੀਡੀਓ ਬਣਾਉਣਗੇ ਜੀ। ਚਲੋ ਜੀ, ਬਸ ਆਪਣਾ ਜਿਹੜਾ ਇਹ ਸੀਗਾ ਇਹਦੇ ਵਿੱਚ ਮੈਂ ਕਿਤੇ ਕਿਤੇ ਕਲਿੱਪ ਜੇ ਲਏ ਆ, ਸਾਰੀ ਵੀਡੀਓ ਜੋੜ ਕੇ ਬਣਾ ਕੇ ਦੱਸੂਗੀ ਤੁਹਾਨੂੰ। ਤੇ ਬਾਕੀ ਹੁਣ ਮੈਂ ਇੱਥੇ ਵੀਡੀਓ the and ਕਰਦੀ ਜੀ, ਬਸ ਇਹ ਤੋਂ ਬਾਅਦ ਤਾਂ ਘਰੇ ਹੀ ਜਾਵਾਂਗੇ, ਥੱਕੇ ਹੋਵਾਂਗੇ, ਕਿਉਂਕਿ ਗੁੜੀਆ ਨੇ ਸੁਬਾਹ ਫੇਰ ਜਲਦੀ ਜਾਣਾ ਚੰਡੀਗੜ੍ਹ, ਵਿਚਾਰੀ ਨੇ ਉਹਨੇ ਡਿਊਟੀ ਤੇ ਜਾਣਾ। ਤੇ ਉਮੀਦ ਹੈ ਤੁਹਾਨੂੰ ਸਾਡੇ ਬਲੌਗ ਪਸੰਦ ਆਉਂਦੇ ਹੋਣਗੇ। ਅਸੀਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਵੀਰੇ, ਭਾਈ ਥੱਕ ਵੀ ਜਾਂਦੇ ਹਾਂ, ਕਿਉਂਕਿ ਵੀਡੀਓ ਸ਼ੂਟ ਕਰਨੀ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਸੌਖਾ ਕੰਮ ਨਹੀਂ ਹੁੰਦਾ ਵੀ ਜਿੱਥੇ ਜੀ ਕਰੇ ਵੀਡੀਓ ਬਣਾ ਲਈ। ਬਹੁਤ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ, ਕਿਉਂਕਿ ਜੇ ਆਪਾਂ ਕੋਈ ਕਿਤੇ ਬਾਣੀ ਚੱਲ ਰਹੀ ਹੈ ਜਾਂ ਕੋਈ ਗਾਣਾ ਚੱਲ ਰਿਹਾ, ਉੱਥੇ ਕਾਪੀਰਾਈਟ ਪਾ ਦਿੰਦੇ ਆ, ਬਣਾ ਨਹੀਂ ਸਕਦੇ ਆਪਾਂ। ਠੀਕ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਆਪ ਨੂੰ ਵੀ ਬਹੁਤ ਚੜ੍ਹਦੀ ਕਲਾ 'ਚ ਰੱਖੇ। ਅਸੀਂ ਤਾਂ ਵੀਰੇ ਸਿੰਪਲ ਤਰੀਕੇ ਨਾਲ ਹੀ ਬਰਥਡੇ ਮਨਾਉਣੇ ਹੁੰਦੇ ਆ। ਤੁਸੀਂ ਕਿੱਦਾਂ ਮਨਾਉਣੇ ਹੁੰਦੇ ਹੋ, ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਸਾਡੇ ਤਾਂ ਐਵੇਂ ਬਰਥਡੇ ਹੁੰਦੇ ਆ ਜੀ, ਬਸ ਜਾਂ ਤਾਂ ਅਸੀਂ ਘਰੇ ਮਨਾ ਲੈਂਦੇ ਹਾਂ ਚਾਰ ਕੁ ਜਣੇ ਆਪਦਾ, ਜਾਂ ਹਰ ਜਿਵੇਂ ਇੱਥੇ ਗੁਰੂ ਘਰ ਅੰਮ੍ਰਿਤਸਰ ਸਾਹਿਬ ਆ ਕੇ ਜਾਂ ਦਮਦਮਾ ਸਾਹਿਬ ਤਲਵੰਡੀ ਸਾਬੋ ਵਗ ਜਾਂਦੇ ਹਾਂ, ਬਸ ਐਵੇਂ ਮਨਾਉਂਦੇ ਹਾਂ। ਬਾਕੀ ਕੋਈ ਵੀ ਵੀਡੀਓ ਬਣਾਉਣ 'ਚ ਕਮੀ ਰਹਿੰਦੀ ਹੁੰਦੀ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।